ਬੰਬਈ, ਕਰਾਚੀ ਤੋਂ ਜਹਾਜ਼, ਪਾਣੀ ਦੇ ਜਹਾਜ਼ ਵਿੱਚ, ਸਮੁੰਦਰ ਦੇ ਜਹਾਜ਼ ਵਿੱਚ ਆਇਆ ਸੀ ਬੰਬਈ। ਉੱਥੋਂ ਅਸੀਂ ਬੰਬਈ ਦੇ ਵਿੱਚ 2 ਕੁ ਸਾਲ ਰਹੇ। ਉੱਥੋਂ ਦਾ ਹਵਾ ਪਾਣੀ ਚੰਗਾ ਨਹੀਂ ਲੱਗਿਆ। ਬਹੁਤ ਸਾਰੇ ਸਾਡੇ ਲੋਕ ਮਰ ਗਏ ਹਵਾ ਪਾਣੀ ਦੇ ਨਾਲ। ਫਿਰ ਉੱਥੋਂ ਅਸੀਂ 51 ਵਿੱਚੋਂ, 50, 51 ਵਿੱਚ ਅੰਮ੍ਰਿਤਸਰ ਆ ਗਏ। ਅੰਮ੍ਰਿਤਸਰ ਵਾਲਾ ਜੋ ਸਰਾਏ ਜੋ ਆ, ਉੱਥੇ ਰਹੇ। ਉਹਨਾਂ ਨੂੰ ਅਸੀਂ ਕਿਹਾ ਸੀ ਰਿਫਿਊਜੀ ਹਾਂ, ਉਹਨਾਂ ਨੂੰ ਪਤਾ ਸੀ, ਪਹਿਲੇ ਵੀ ਅਸੀਂ ਆਉਂਦੇ ਸੀ ਅੰਮ੍ਰਿਤਸਰ। ਉਹਨਾਂ ਤੋਂ ਆਪਣੇ ਪਾਕਿਸਤਾਨ, ਹਿੰਦੁਸਤਾਨ ਪਹਿਲੇ ਵੀ ਤੀਰਥ ਯਾਤਰਾ ਕਰਦੇ ਸੀ। ਉੱਥੋਂ ਦੇ ਜਿਹੜੇ ਪ੍ਰੋਗਰਾਮ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਨ, ਸਾਨੂੰ ਜਾਣਦੇ ਸਨ। ਉਹਨਾਂ ਦੇ ਸਰਾਏ ਵਿੱਚ ਬੈਠੇ, ਮਹੀਨਾ ਹੋ ਗਿਆ। ਕਹਿੰਦੇ, "ਭਾਈ, ਹੁਣ ਤੁਸੀਂ ਕਰੋ।" ਮੈਂ ਕਿਹਾ, "ਭਾਈ, ਅਸੀਂ ਤਾਂ ਸਰਕਾਰ ਦੇ ਕੋਥੇ ਕਰੇ।" ਫਿਰ ਉਹਨਾਂ ਨੇ ਵੀ ਮਦਦ ਕੀਤੀ, ਆਪਾਂ ਵੀ ਕੀਤੀ। ਫਿਰ ਇੱਥੇ ਮੁਰਵਰ ਸਾਹਿਬ ਮਹਿਕਮੇ ਨੂੰ ਕਿਹਾ, ਉਹਨਾਂ ਨੇ ਪਟਿਆਲੇ ਸਾਹਿਬ ਮੁਰਵਰ ਸਾਹਿਬ ਤੋਂ, ਉਹਨਾਂ ਨੇ ਕਿਹਾ, "ਭਾਈ, Malerkotla ਖਾਲੀ ਹੈ, ਸਭ ਮੁਸਲਮਾਨ ਚਲੇ ਗਏ ਨੇ, ਉੱਥੇ ਜਗ੍ਹਾ ਹੈਗੀ ਹੈ, ਜੇ ਤੁਸੀਂ ਉੱਥੇ ਆਓ ਤਾਂ ਅਸੀਂ ਤੁਹਾਨੂੰ ਦਿਖਾ ਦੇਈਏ।" ਫਿਰ ਅਸੀਂ ਇੱਥੇ ਆਏ, ਮਲੇਰਕੋਟਲੇ ਦੀ ਜਗ੍ਹਾ ਦੇਖੇ, ਮਹਿਲ ਮੂਹਲ ਖਾਲੀ ਪਏ ਸੀ, ਜਗ੍ਹਾ ਹੋਰ ਸ਼ਹਿਰ ਖਾਲੀ ਪਈ ਸੀ। ਤੇ ਕੁਛ ਸਾਡੇ ਲੋਕ ਜਗ੍ਹਾ ਵਿੱਚ ਬੈਠ ਗਏ ਤੇ ਸਾਨੂੰ ਵੀ ਮਹਿਲ ਅਲਾਟ ਹੋ ਗਿਆ। ਸਾਡੀ 10 ਸਾਲ ਸੀ, ਹੁਣ 90 ਸਾਲ ਹੋ ਗਈ ਹੈ। 1937 ਵਿੱਚ ਮੇਰੀ ਆਈ ਸੀ, ਜਨਮ ਦਿਨ ਹੈ। ਅਸੀਂ ਉੱਥੇ ਵੀ ਸੰਤ ਲੋਕਾਂ ਸੀ, ਸੰਤਾਂ ਸਾਡੀ ਉਸੇ ਸੰਤ ਸਾਡੀ ਬਹੁਤ ਸਾਰੇ ਪ੍ਰੇਮੀ ਹੈ ਜੋ ਸੇਵਾ ਕਰਦੇ ਸੀ, ਸਾਨੂੰ ਗੁਰਦੁਆਰੇ ਸੇਵਾ ਕਰਦੇ ਆ, ਅਸੀਂ ਰਾਤ ਦਿਨ ਕੀਰਤਨ ਕਰਦੇ ਆ, ਕਥਾ ਵਗੈਰਾ ਕਰਦੇ ਆ। ਇਹ ਸਾਡੇ ਜਿਹੜੇ ਹਨ ਲੋਕ, ਅਸੀਂ 5000 ਕੇ ਆਦਮੀ ਆਪਣੇ ਪਿਆਰੇ ਆਏ ਸੀ, ਸੋ ਜਹਾਜ਼ ਵਿੱਚ ਤੋਂ ਪਹਿਲੇ ਪਹਿਲੇ ਇਕੱਠੇ ਸੀ। ਉੱਥੇ ਵੀ ਆਪਣਾ ਡੇਰਾ ਸੀ, ਇੱਥੇ ਵੀ ਆਪਣਾ ਡੇਰਾ ਬਣਾਇਆ।